ਦੇਖੋ, ਇਸ ਸਮੇਂ ਜਿਹੜਾ ਸ਼ੂਗਰ ਵਧਣ ਦਾ ਕਾਰਨ ਇਹ ਹੈ, ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ ਲੋਕਾਂ ਨੂੰ ਟੈਨਸ਼ਨ ਬਹੁਤ ਹੈ। ਦੂਜਾ ਵੱਡਾ ਕਾਰਨ ਇਹ ਹੈ ਵੀ ਸਰੀਰ ਦੇ ਵਿੱਚੋਂ ਜਿਹੜੀ ਗਰਮੀ ਨਹੀਂ ਨਿਕਲਦੀ। ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਸ਼ੂਗਰ ਲੈਵਲ ਹੈ ਉਹ ਸਾਡਾ ਵੱਧਦਾ ਕਿਉਂ ਆ। ਤੁਹਾਡੇ ਖਾਣ ਪੀਣ ਦੇ ਨਾਲ ਜਿੰਨਾ ਤੁਹਾਡਾ ਲੀਵਰ ਫੈਟੀ ਹੋਊਗਾ, ਜਿੰਨਾ ਤੁਹਾਡੇ ਲੀਵਰ ਦੇ ਵਿੱਚ ਟੌਕਸਿਨ ਭਰੇ ਜਾਣਗੇ, ਜਾਂ ਉਹਨੂੰ ਤੁਸੀਂ ਗਲਤ ਅ, ਖੁਰਾਕ ਕਹਿ ਲਓ ਜਾਂ ਗਲੂਕੋਜ਼ ਜ਼ਿਆਦਾ ਤੁਸੀਂ ਲੈ ਲੈਂਦੇ ਹੋ ਆਪਣੀ ਖੁਰਾਕ ਦੇ ਵਿੱਚ, ਤੁਹਾਡਾ ਸ਼ੂਗਰ ਲੈਵਲ ਹੈ ਉਹ ਅਪ ਜਾਣਾ। ਆਪਾਂ ਕੀ ਕਰੀ ਜਾਂਦੇ ਹਾਂ? ਆਪਾਂ ਸ਼ੂਗਰ ਨੂੰ ਘਟਾਉਣ ਦੇ ਚੱਕਰ ਦੇ ਵਿੱਚ ਦਵਾਈਆਂ ਖਾਈ ਜਾਂਦੇ ਆ। ਕਦੇ ਇਹ ਨਹੀਂ ਸੋਚਦੇ ਹੈਗੇ, ਨਾ ਸਾਨੂੰ ਡਾਕਟਰ ਦੱਸਦੇ ਨੇ ਵੀ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਤੁਹਾਡੇ ਲੀਵਰ ਦੀ ਸਮੱਸਿਆ ਦੇ ਕਾਰਨ ਵੱਧਦਾ ਹੈ। ਸਾਡਾ ਤਜਰਬਾ ਵੀ ਹੈ ਤੇ ਜੇ ਅਸਲ ਤੁਸੀਂ ਸੱਚਾਈ ਦੇ ਪੱਖ ਤੋਂ ਜਾਓ, ਜੇ ਝੂਠ ਬੋਲਣ ਵਾਲੇ ਪੱਖ ਤੇ ਅੱਜ ਕੱਲ੍ਹ ਡਾਕਟਰ ਬਹੁਤ ਕੁਝ ਬੋਲੀ ਜਾਂਦੇ ਨੇ। ਅਸਲ ਸ਼ੂਗਰ ਆ ਜਿਹੜਾ ਸੌ ਦੋ ਸੌ ਤੋਂ ਦੋ ਸੌ ਵੀਹ ਤੱਕ ਜੇ ਤੁਹਾਡਾ ਰਹਿੰਦਾ ਹੈ ਤਾਂ ਉਹ ਕੋਈ ਬਹੁਤ ਵੱਡੀ ਗੱਲ ਨਹੀਂ। ਤੁਸੀਂ ਉਹਨੂੰ ਬਿਲਕੁਲ ਆਪਣੀ ਖੁਰਾਕ ਚੇਂਜ ਕਰਕੇ, ਪਾਣੀ ਹੀ ਵਧਾ ਕੇ ਆਪਣੇ ਸਰੀਰ ਦਾ, ਇਕੱਲੇ ਪਾਣੀ ਦੇ ਨਾਲੇ ਸ਼ੂਗਰ ਨੂੰ। ਪਰ ਗੱਲ ਇਹ ਹੈ ਵੀ ਡਾਕਟਰਾਂ ਵੱਲੋਂ ਅਸਲੀ ਜਿਹੜੀ ਸੱਚਾਈ ਹੈ ਉਹ ਕਿਸੇ ਮਰੀਜ਼ ਨੂੰ ਦੱਸੀ ਨਹੀਂ ਜਾਂਦੀ ਹੈਗੀ। ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ। ਦੇਖੋ, ਇਸ ਸਮੇਂ ਜਿਹੜਾ ਸ਼ੂਗਰ ਵਧਣ ਦਾ ਕਾਰਨ ਇਹ ਹੈ, ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ ਲੋਕਾਂ ਨੂੰ ਟੈਨਸ਼ਨ ਬਹੁਤ ਹੈ। ਦੂਜਾ ਵੱਡਾ ਕਾਰਨ ਇਹ ਹੈ ਵੀ ਸਰੀਰ ਦੇ ਵਿੱਚੋਂ ਜਿਹੜੀ ਗਰਮੀ ਨਹੀਂ ਨਿਕਲਦੀ। ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਿਹੜਾ ਸ਼ੂਗਰ ਲੈਵਲ ਹੈ ਉਹ ਸਾਡਾ ਵੱਧਦਾ ਕਿਉਂ ਆ। ਉਹ ਵਧਣ ਦਾ ਉਹਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡੇ ਲੀਵਰ ਦੇ ਵਿੱਚ ਖਰਾਬੀ ਆਉਣੀ, ਤੁਹਾਡਾ ਡਾਈਜੈਸ਼ਨ ਖਰਾਬ ਹੋ ਜਾਣਾ। ਉਹ ਤੁਹਾਡੀ ਟੈਨਸ਼ਨ ਦੇ ਕਰਕੇ ਤੁਹਾਡਾ ਜਿਹੜਾ ਲੀਵਰ ਆ ਉਹ ਸਭ ਤੋਂ ਵੱਧ ਜਿਹੜਾ ਪ੍ਰਭਾਵਿਤ ਹੁੰਦਾ ਹੈ, ਸਭ ਤੋਂ ਵੱਧ ਖਰਾਬ ਹੁੰਦਾ ਹੈ। ਜਾਂ ਤੁਹਾਡਾ ਦੂਜੇ ਨੰਬਰ ਤੇ ਤੁਹਾਡੇ ਖਾਣ ਪੀਣ ਦੇ ਨਾਲ ਜਿੰਨਾ ਤੁਹਾਡਾ ਲੀਵਰ ਫੈਟੀ ਹੋਊਗਾ, ਜਿੰਨਾ ਤੁਹਾਡੇ ਲੀਵਰ ਦੇ ਵਿੱਚ ਟੌਕਸਿਨ ਭਰੇ ਜਾਣਗੇ, ਜਾਂ ਉਹਨੂੰ ਤੁਸੀਂ ਗਲਤ ਅ, ਖੁਰਾਕ ਕਹਿ ਲਓ ਜਾਂ ਗਲੂਕੋਜ਼ ਜ਼ਿਆਦਾ ਤੁਸੀਂ ਲੈ ਲੈਂਦੇ ਹੋ ਆਪਣੀ ਖੁਰਾਕ ਦੇ ਵਿੱਚ, ਉਹਦੇ ਨਾਲ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਅਪ ਜਾਣਾ। ਆਪਾਂ ਕੀ ਕਰੀ ਜਾਂਦੇ ਹਾਂ? ਆਪਾਂ ਸ਼ੂਗਰ ਨੂੰ ਘਟਾਉਣ ਦੇ ਚੱਕਰ ਦੇ ਵਿੱਚ ਦਵਾਈਆਂ ਖਾਈ ਜਾਂਦੇ ਆ, ਨਾ ਕਿ ਅਸੀਂ ਕਦੇ ਇਹ ਨਹੀਂ ਸੋਚਦੇ ਹੈਗੇ, ਨਾ ਸਾਨੂੰ ਡਾਕਟਰ ਦੱਸਦੇ ਨੇ ਵੀ ਜਿਹੜਾ ਤੁਹਾਡਾ ਸ਼ੂਗਰ ਲੈਵਲ ਆ ਉਹ ਤੁਹਾਡੇ ਲੀਵਰ ਦੀ ਸਮੱਸਿਆ ਦੇ ਕਾਰਨ ਵੱਧਦਾ ਹੈ। ਅਸੀਂ ਉਸ ਨੂੰ ਠੀਕ ਕਰੀਏ ਤਾਂ ਤੁਹਾਡਾ ਜਿਹੜਾ ਸ਼ੂਗਰ ਲੈਵਲ ਹੈ ਉਹ ਆਪਣੇ ਆਪ ਕੰਟਰੋਲ 'ਚ ਆਉਣ ਲੱਗ ਜਾਂਦਾ ਹੈ। ਦੇਖੋ, ਬਹੁਤ ਸਾਰੇ ਮਰੀਜ਼ਾਂ ਵੱਲੋਂ ਇੱਕ ਸਾਡਾ ਤਜਰਬਾ ਵੀ ਹੈ ਤੇ ਜੇ ਅਸਲ ਤੁਸੀਂ ਸੱਚਾਈ ਦੇ ਪੱਖ ਤੋਂ ਜਾਓ, ਜੇ ਝੂਠ ਬੋਲਣ ਵਾਲੇ ਪੱਖ ਤੇ ਅੱਜ ਕੱਲ੍ਹ ਡਾਕਟਰ ਬਹੁਤ ਕੁਝ ਬੋਲੀ ਜਾਂਦੇ ਨੇ। ਅਸਲ ਸ਼ੂਗਰ ਆ ਜਿਹੜਾ ਸੌ ਦੋ ਸੌ ਤੋਂ ਦੋ ਸੌ ਵੀਹ ਤੱਕ ਜੇ ਤੁਹਾਡਾ ਰਹਿੰਦਾ ਹੈ ਤਾਂ ਉਹ ਕੋਈ ਬਹੁਤ ਵੱਡੀ ਗੱਲ ਨਹੀਂ। ਤੁਸੀਂ ਉਹਨੂੰ ਬਿਲਕੁਲ ਆਪਣੀ ਖੁਰਾਕ ਚੇਂਜ ਕਰਕੇ, ਪਾਣੀ ਹੀ ਵਧਾ ਕੇ ਆਪਣੇ ਸਰੀਰ ਦਾ, ਉਹਦੇ ਨਾਲੇ ਤੁਸੀਂ ਠੀਕ ਕਰ ਸਕਦੇ ਹੋ, ਇਕੱਲੇ ਪਾਣੀ ਦੇ ਨਾਲੇ ਸ਼ੂਗਰ ਨੂੰ। ਪਰ ਗੱਲ ਇਹ ਹੈ ਵੀ ਡਾਕਟਰਾਂ ਵੱਲੋਂ ਅਸਲੀ ਜਿਹੜੀ ਸੱਚਾਈ ਹੈ ਉਹ ਕਿਸੇ ਮਰੀਜ਼ ਨੂੰ ਦੱਸੀ ਨਹੀਂ ਜਾਂਦੀ ਹੈਗੀ। ਜਦੋਂ ਅਹ, ਤੁਹਾਡਾ ਸ਼ੂਗਰ ਅਪ ਜਾਂਦਾ ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਜਾਂਦਾ, ਉਦੋਂ ਤੁਹਾਡੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਆ ਜਾਂ ਤੁਹਾਡੇ ਸਰੀਰ ਨੂੰ ਕੋਈ ਇਦਾਂ ਦੀ ਘਬਰਾਹਟ, ਬੇਚੈਨੀ ਫੇਰ ਆਉਂਦੀ ਹੈ। ਨਹੀਂ, ਤੁਸੀਂ ਇਹ ਕਹਿ ਲਓ ਵੀ ਬਾਕੀ ਸਾਰੀ ਸਮੱਸਿਆ ਡਰ ਦੀ ਹੈ। ਜਦੋਂ ਤੁਸੀਂ ਮਨ ਦੇ ਵਿੱਚ ਡਰ ਬਿਠਾ ਲਿਆ ਵੀ ਮੇਰਾ ਦਸ ਪੁਆਇੰਟ ਵੱਧ ਗਿਆ, ਪੰਦਰਾਂ ਪੁਆਇੰਟ ਵੱਧ ਗਿਆ, ਉਹ ਡਰ ਨੇ ਤੁਹਾਡਾ ਪੰਜਾਹ ਪੁਆਇੰਟ ਜਿਹੜਾ ਹੋਰ ਚੱਕ ਦੇਣਾ। ਮੈਂ ਸਭ ਤੋਂ ਪਹਿਲਾਂ ਕਹਿ ਚੁੱਕਿਆ ਵੀ ਟੈਨਸ਼ਨ ਦੀ ਸਭ ਤੋਂ ਵੱਡੀ ਬਿਮਾਰੀ ਹੈ ਇਹ। ਦੂਜਾ ਨੰਬਰ ਤੁਹਾਡੀ ਖੁਰਾਕ ਤੇ ਆਉਂਦਾ ਹੈ। ਜਿੰਨਾ ਤੁਸੀਂ ਦਿਮਾਗ ਤੇ ਇਹਨੂੰ ਸਾਈਕੋਲੋਜੀਕਲੀ ਲੈ ਕੇ ਜਾਓਗੇ ਵੀ ਸਾਡਾ ਸ਼ੂਗਰ ਹੈ, ਸ਼ੂਗਰ ਕਿਸੇ ਵੀ ਤਰ੍ਹਾਂ ਦੀ ਕੋਈ ਇਹ ਬਿਮਾਰੀ ਨਹੀਂ। ਇਹਨੂੰ ਤੁਸੀਂ ਜਦ ਚਾਹੋ, ਜਿਵੇਂ ਚਾਹੋ, ਆਪਣੀ ਖੁਰਾਕ ਦੇ ਨਾਲ, ਆਪਣੇ ਦਿਮਾਗ ਦੇ ਨਾਲ ਘਟਾ ਵਧਾ ਸਕਦੇ ਹੋ। ਇੰਨਾ ਸੌਖਾ ਕੰਮ ਹੈ ਇਹ। ਕੋਈ ਇਹ ਨਹੀਂ ਹੈਗਾ ਵੀ ਇਹ ਤੁਹਾਨੂੰ ਡਾਕਟਰਾਂ ਦੁਆਰਾ ਇਹ ਕਿਹਾ ਜਾਂਦਾ ਵੀ ਇਹ ਹੱਡਾਂ ਦੇ ਵਿੱਚ ਰਚ ਗਿਆ, ਇਹਦੀ ਸਾਰੀ ਜ਼ਿੰਦਗੀ ਦਵਾਈ ਖਾਣੀ ਪਊਗੀ, ਪਰ ਤੁਸੀਂ ਸਿਰਫ ਇਹਨੂੰ ਹਰ ਰੋਜ਼ ਕੁਝ ਮਿੰਟਾਂ ਦੇ ਵਿੱਚ ਹੀ ਕੰਟਰੋਲ ਕਰਨਾ ਸ਼ੁਰੂ ਕਰ ਸਕਦੇ ਹੋ।
ਹੂੰ ਹੂੰ
ਸਿਰਫ ਇਹ ਕੋਈ ਵੱਡੀ ਬਿਮਾਰੀ ਨਹੀਂ ਹੈ। ਗੱਲ ਇਹ ਹੈ ਵੀ ਜਦ ਤੁਹਾਡਾ ਦੇਖੋ ਖੂਨ ਸਾਫ਼ ਹੋ ਗਿਆ, ਮੰਨ ਲਓ ਗੱਲ ਸਾਰੀ ਖੂਨ ਦੀ ਹੈ, ਹੈ ਨਾ, ਜਦੋਂ ਤੁਹਾਡੇ ਖੂਨ ਦੇ ਵਿੱਚੋਂ ਕਹਿ ਲਓ ਵੀ ਗਲੂਕੋਜ਼ ਲੈਵਲ ਤੁਸੀਂ ਉਹਨੂੰ ਖਾ ਖੁਰਾਕ ਨਾਲ ਵਧਾ ਲਓ, ਤੁਸੀਂ ਚਾਰ ਠੰਡੇ ਪੀ ਲਓ, ਦੋ ਚਮਚੇ ਚੀਨੀ ਦੇ ਖਾ ਲਓ, ਉਹ ਤੁਹਾਡਾ ਸ਼ੂਗਰ ਲੈਵਲ ਅੱਪ ਜਾਣਾ।
ਹੂੰ
ਤੁਸੀਂ ਇੱਕ ਜਿਹੜਾ ਤੁਸੀਂ ਮੰਨ ਲਓ ਸ਼ੂਗਰ ਲੈਵਲ ਆਪਣਾ ਬਾਡੀ 'ਚ ਨਹੀਂ ਲੈ ਕੇ ਜਾਂਦੇ, ਗਲੂਕੋਜ਼ ਜ਼ਿਆਦਾ ਨਹੀਂ ਲੈਂਦੇ, ਤਾਂ ਤੁਹਾਡਾ ਸ਼ੂਗਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਣਾ। ਬਸ ਇੰਨੀ ਕੁ ਖੇਡ ਆ। ਦੂਜਾ ਨੰਬਰ ਇਹ ਹੈ ਵੀ ਤੁਸੀਂ ਆਪਣੇ ਲੀਵਰ ਨੂੰ ਖੁਰਾਕ ਕਿੰਨੀ ਕੁ ਚੰਗੀ ਦਿੰਦੇ ਹੋ, ਵੀ ਤੁਹਾਡਾ ਜਿਹੜਾ ਲੀਵਰ ਹੈ ਉਹ ਪਚਾ ਵੀ ਰਿਹਾ ਸਹੀ ਢੰਗ ਨਾਲ।
ਹੂੰ
ਜਦੋਂ ਤੁਹਾਡਾ ਲੀਵਰ ਪਚਾ ਹੀ ਨਹੀਂ ਰਿਹਾ, ਤੁਸੀਂ ਹਲਕਾ ਜਿਹਾ ਵੀ ਉਹਨੂੰ ਗਲੂਕੋਜ਼ ਦਓਗੇ, ਉਹ ਵੀ ਤੁਹਾਡਾ ਜਿਹੜਾ ਸ਼ੂਗਰ ਅਪ ਲੈ ਕੇ ਜਾਊ। ਜਿਹੜਾ ਵੀ ਤੁਸੀਂ ਖਾਣਾ ਖਾਂਦੇ ਹੋ, ਚਾਹੇ ਮਿੱਠਾ ਖਾਂਦੇ ਹੋ, ਕੌੜਾ ਖਾਂਦੇ ਹੋ, ਖੱਟਾ ਖਾਂਦੇ ਹੋ, ਸਲੂਣਾ ਖਾਂਦੇ ਹੋ, ਸਭ ਤੋਂ ਪਹਿਲਾਂ ਜਾਣਾ ਕਿੱਥੇ ਆ? ਤੁਹਾਡੇ ਲੀਵਰ ਦੇ ਵਿੱਚ। ਲੀਵਰ ਨੇ ਉਹਦਾ ਜੂਸ ਕੱਢਣਾ, ਜੂਸ ਕੱਢ ਕੇ ਤੁਹਾਡੇ ਸਰੀਰ ਨੂੰ ਉਹਨੇ ਅੱਗੇ ਰਕਤ ਦੇਣਾ। ਜਿੱਦਾਂ ਆਯੁਰਵੇਦ ਕਹਿੰਦਾ ਵੀ ਰਸ ਪਹਿਲਾਂ ਰਸ ਬਣਨਾ, ਫਿਰ ਰਕਤ ਬਣਨਾ। ਜਦੋਂ ਤੁਹਾਡਾ ਲੀਵਰ ਨੂੰ ਤੁਸੀਂ ਜਿਹੇ ਜਿਹੀ ਖੁਰਾਕ ਦੇਈ ਜਾਓਗੇ, ਉਹਨੇ ਉਹੋ ਜਿਹਾ ਰਸ ਕੱਢਣਾ ਉਹਦੇ ਵਿੱਚੋਂ, ਉਹੋ ਜਿਹਾ ਹੀ ਰਸ ਕੱਢ ਕੇ ਉਹਨੇ ਰਕਤ ਬਣਾਉਣਾ, ਮਤਲਬ ਖੂਨ ਬਣਾਉਣਾ, ਤੁਹਾਡਾ ਹੀਮੋਗਲੋਬਿਨ ਬਣਾਉਣਾ। ਤੇ ਜਿਹਾ ਜਿਹਾ ਉਹ ਤੁਸੀਂ ਕਹਿ ਲਓ ਵੀ ਖੂਨ ਤੁਹਾਡਾ ਬਣੂਗਾ ਤਾਂ ਬਿਮਾਰੀ ਉਸ ਦੇ ਹਿਸਾਬ ਨਾਲ ਪੈਦਾ ਹੋਣੀ ਹੈ, ਨਾ ਕਿ ਤੁਹਾਡੇ ਸੋਚਣ ਦੇ ਹਿਸਾਬ ਨਾਲ ਜਾਂ ਖਾਣ ਦੇ ਹਿਸਾਬ ਨਾਲ।
ਹੂੰ
ਜਿਹਾ ਜਿਹਾ ਤੁਸੀਂ ਖੁਰਾਕ ਦਓਗੇ ਆਪਣੇ ਲੀਵਰ ਨੂੰ, ਉਹਨੇ ਰਸ ਉਹੋ ਜਿਹਾ ਕੱਢਣਾ। ਜਿਵੇਂ ਕਹਿ ਲਓ ਵੀ ਮਸ਼ੀਨ ਦੇ ਵਿੱਚ ਚਾਹੇ ਸੰਤਰਾ ਪਾਓ, ਚਾਹੇ ਤੁਸੀਂ ਗੰਨਾ ਪਾਓ, ਉਹਨੇ ਜਿਹੀ ਜਿਹੀ ਚੀਜ਼ ਤੁਸੀਂ ਪਾਓਗੇ ਉਹਨੇ ਰਸ ਉਹੋ ਜਿਹਾ ਕੱਢ ਕੇ ਦੇਣਾ, ਉਹੋ ਜਿਹਾ ਹੀ ਸਰੀਰ ਦੇ ਉੱਪਰ ਫਿਰ ਪ੍ਰਭਾਵ ਪੈਣਾ ਜੀ। ਦੇਖੋ, ਸਭ ਤੋਂ ਵੱਧ ਇਫੈਕਟ ਸਾਡਾ ਪੈਂਦਾ ਕਿਡਨੀ ਤੇ, ਜਿਹੜਾ ਮੇਨ ਸਾਡੀ ਬਾਡੀ ਦੇ ਵਿੱਚ ਫਿਲਟਰੇਸ਼ਨ ਦਾ ਕੰਮ ਕਰਦੀਆਂ ਨੇ।
ਠੀਕ ਹੈ।
ਜਿੰਨਾ ਤੁਸੀਂ ਕਹਿ ਲਓ ਵੀ ਇਫੈਕਟ ਕਿਡਨੀ ਤੇ ਪੈਂਦਾ, ਇੱਕ ਤਾਂ ਸ਼ੂਗਰ ਦੀ ਦਵਾਈ ਜਿਹੜੀਆਂ ਗੋਲੀਆਂ ਖਾਂਦੇ ਆ ਉਹਦਾ ਇਫੈਕਟ, ਦੂਜਾ ਨੰਬਰ ਜਿੰਨਾ ਗਲੂਕੋਜ਼ ਲੈਵਲ ਵਧੂਗਾ ਬਲੱਡ ਦੇ ਵਿੱਚ, ਕਿਡਨੀ ਦੇ ਉੱਤੇ ਉਹਨੂੰ ਫਿਲਟਰੇਸ਼ਨ ਕਰਨ 'ਚ ਉਨਾ ਜ਼ਿਆਦਾ ਦਿੱਕਤ ਆਊਗੀ, ਉਹਦੇ ਨਾਲ ਕਿਡਨੀ ਵੀ ਜਿਹੜੀ ਹੈਗੀ ਤੁਹਾਡੀ ਕਮਜ਼ੋਰ ਹੋਣ ਲੱਗ ਜੂਗੀ।
ਹੂੰ
ਬਹੁਤ ਸਾਰੇ ਲੋਕਾਂ ਦਾ ਤੁਸੀਂ ਇਹ ਕਹਿ ਲਓ ਵੀ ਉੱਥੋਂ ਹੀ ਜਦੋਂ ਕਿਡਨੀ ਤੇ ਪ੍ਰੈਸ਼ਰ ਪੈਂਦਾ, ਫਿਰ ਬੀਪੀ ਵੀ ਹਾਈ ਹੋਣ ਲੱਗ ਜਾਂਦਾ। ਸਾਰੀਆਂ ਤੁਸੀਂ ਇਹ ਕਹਿ ਲਓ ਵੀ ਨੜਿਨਵੇਂ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਨੂੰ ਬੀਪੀ ਦੇ ਨਾਲ ਸ਼ੂਗਰ ਦੀ ਸਮੱਸਿਆ ਹੈਗੀ ਉਹ ਹੈਗੀ ਆ, ਜਿਨ੍ਹਾਂ ਨੂੰ ਬੀਪੀ ਤੇ ਸ਼ੂਗਰ ਦੀ ਸਮੱਸਿਆ, ਉਹ ਤੁਸੀਂ ਕਹਿ ਲਓ ਵੀ ਉਹਨਾਂ ਦੇ ਹੌਲੀ ਹੌਲੀ ਕਰਕੇ ਉਹਨਾਂ ਨੂੰ ਗੁਰਦਿਆਂ ਦੀ ਸਮੱਸਿਆ ਵੀ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਉਹਦੇ ਵਿੱਚ ਆਯੁਰਵੇਦ ਦਾ ਹੱਲ ਹੈ, ਪਰ ਲੋਕ ਜੇ ਉਸ ਚੀਜ਼ ਨੂੰ ਪ੍ਰੋਪਰ ਸਮਝਣ, ਕਿਉਂਕਿ ਇਸ ਦੇ ਵਿੱਚ ਥੋੜਾ ਜਿਹਾ ਸਮਾਂ ਲੱਗਦਾ ਉਸ ਚੀਜ਼ ਦਾ। ਹੁਣ ਜਿਹੜਾ ਦੇਖੋ ਇੱਕੋ ਦਮ ਪ੍ਰੈਸ਼ਰ ਵੱਧ ਕੇ ਜਾਂ ਬੀਪੀ ਵੱਧ ਕੇ ਸਾਡਾ ਕਿਤੇ ਵੀ ਵੇਨਸ ਤੇ ਬਲੱਡ ਫਲੋ ਜਿਹੜਾ ਜ਼ਿਆਦਾ ਹੋ ਜਾਂਦਾ, ਉਸ ਕਰਕੇ ਕਈ ਵਾਰੀ ਤੁਸੀਂ ਦੇਖਿਆ ਵੀ ਅੱਖ ਦੇ ਵਿੱਚ ਬਲੱਡ ਵੀ ਆ ਜਾਂਦਾ ਉਹਦੇ ਨਾਲ, ਬਹੁਤ ਸਾਰੇ ਲੋਕਾਂ ਦੇ ਲਾਲ ਹੋ ਜਾਂਦੀ ਅੱਖ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਉਹ ਕਾਰਨ ਹੈ ਵੀ ਉਹਦਾ ਆਰਾਮ ਹੈ।
ਉਹ ਕੀ ਹੁੰਦਾ ਜੀ?
ਦੇਖੋ, ਵੈਸਲਸ ਨੇ ਸਾਡੇ ਜਿੰਨੇ ਬਲੱਡ ਵੈਸਲਸ ਨੇ, ਉਹਨਾਂ 'ਚ ਬਰੀਕ ਜਿਹੜੀਆਂ ਵੇਨਸ ਨੇ, ਜਿਹੜੀਆਂ ਵਾਲ ਵਰਗੀਆਂ ਕਹਿ ਲਓ, ਇੱਕਦਮ ਬਲੱਡ ਫਲੋ ਜ਼ਿਆਦਾ ਆਊਗਾ, ਇੱਕ ਤਰ੍ਹਾਂ ਦਾ ਫਟ ਵੀ ਸਕਦੀ ਆ ਉਹ, ਜਾਂ ਉਹਦੇ ਵਿੱਚ ਕੁਛ ਨਾ ਕੁਛ ਇਦਾਂ ਦਾ ਦਿੱਕਤ, ਉਹ ਚੀਜ਼ ਕਰਕੇ ਬਲੱਡ ਸਾਡੇ ਉੱਤੇ ਆ ਜਾਂਦਾ ਤੇ ਫਿਰ ਸਾਨੂੰ ਇਹ ਲੱਗਦਾ ਵੀ ਪਤਾ ਨਹੀਂ ਅੱਖ ਤੇ ਬਹੁਤ ਵੱਡਾ ਇਫੈਕਟ ਪੈ ਗਿਆ, ਪਰ ਪੈ ਵੀ ਜਾਂਦਾ ਕਈਆਂ ਦੇ।
ਓਕੇ। ਹੂੰ
ਤੇ ਉਹ ਸਾਰਾ ਕਾਰਨ ਇਹ ਹੈ ਵੀ ਸਾਡਾ ਸ਼ੁਰੂ ਸਾਰਾ ਉਹ ਪੇਟ ਤੋਂ ਹੋਣਾ ਹੈ। ਬਿਨਾਂ ਦਵਾਈ ਤੋਂ, ਲੋਕ ਕਹਿੰਦੇ ਆ ਵੀ ਅਸੀਂ ਦਵਾਈਆਂ ਖਾ ਕੇ ਅੱਕ ਗਏ, ਬਿਨਾਂ ਦਵਾਈ ਤੋਂ ਤੇ ਬਿਨਾਂ ਕਿਸੇ ਹੋਰ ਕੋਈ ਇਦਾਂ ਦੀਆਂ ਚੀਜ਼ਾਂ ਖਾਧੇ ਤੋਂ।
ਹੂੰ
ਤੁਸੀਂ ਘਰੇ ਸਿਰਫ ਰਾਤ ਨੂੰ ਤੁਸੀਂ ਰੋਟੀ ਬਣਾ ਕੇ ਰੱਖਣੀ ਹੈ। ਇਹ ਸਿਰਫ ਪੁਰਾਣੇ ਤੁਸੀਂ ਬਜ਼ੁਰਗਾਂ ਤੋਂ ਵੀ ਸੁਣ ਲਿਓ, ਅੱਜ ਕੱਲ੍ਹ ਵੀ ਸੁਣਿਆ ਹੋਣਾ, ਕਈ ਸਿਆਣੇ ਵੈਦਾਂ ਤੋਂ ਜ਼ਰੂਰ ਸੁਣਿਆ ਹੋਣਾ ਵੀ ਰਾਤ ਨੂੰ ਤੁਸੀਂ ਰੋਟੀ ਬਣਾ ਕੇ ਰੱਖਣੀ ਆ। ਪੁਰਾਣੇ ਬਜ਼ੁਰਗ ਕੀ ਕਰਦੇ ਸੀਗੇ, ਸਵੇਰੇ ਕੀ ਕਰਦੇ ਸੀਗੇ, ਉਹ ਰਾਤ ਨੂੰ ਰੋਟੀਆਂ ਬਣਾ ਕੇ ਰੱਖ ਦਿੰਦੇ ਸੀ। ਰਾਤ ਨੂੰ ਜਿਹੜੀਆਂ ਰੋਟੀਆਂ ਬਚੀਆਂ ਹੁੰਦੀਆਂ ਸੀਗੀਆਂ, ਸਵੇਰੇ ਉਹਨੂੰ ਤੁਸੀਂ ਕਹਿ ਲਓ ਵੀ ਗੰਢੇ ਨਾਲ ਜਾਂ ਚਟਣੀ ਨਾਲ ਉਹਨੂੰ ਖਾਂਦੇ ਸੀਗੇ। ਕੀ ਆ, ਇੱਕ ਤਾਂ ਕੰਮ ਉਹ ਤੁਹਾਡਾ ਚਟਣੀ ਆ ਜਿਹੜੀ ਉਹ ਲੀਵਰ ਨੂੰ ਤੰਦਰੁਸਤ ਕਰਦੀ ਹੈ ਸਭ ਤੋਂ ਪਹਿਲਾਂ। ਦੂਜਾ ਨੰਬਰ ਉਹਦੇ ਵਿੱਚ ਗਲੂਕੋਜ਼ ਦੀ ਜਿਹੜੀ ਮਾਤਰਾ ਉਹ ਬਿਲਕੁਲ ਘਟ ਜਾਂਦੀ ਸੀਗੀ ਰਾਤ ਨੂੰ ਪਈ ਪਈ ਚ ਬਾਸੀ ਚ ਕਹਿ ਲਓ, ਇੱਕ ਤਰ੍ਹਾਂ ਦਾ ਬਾਹਰੇ ਉਹਨੇ ਹਜਮ ਹੋ ਜਾਣਾ ਪੂਰਾ ਚੰਗੀ ਤਰ੍ਹਾਂ। ਤੇ ਉਹ ਜਦੋਂ ਤੁਸੀਂ ਲੀਵਰ ਨੂੰ ਆਪਣੇ ਨੂੰ ਸਰੀਰ ਨੂੰ ਉਹ ਖੁਰਾਕ ਦਓਗੇ ਤਾਂ ਉਹਦੇ ਵਿੱਚ ਗਲੂਕੋਜ਼ ਬਹੁਤ ਜ਼ਿਆਦਾ ਘਟ ਜਾਂਦਾ, ਜਿਹਦੇ ਨਾਲ ਤੁਹਾਡਾ ਜਿਹੜਾ ਸ਼ੂਗਰ ਲੈਵਲ ਆ ਉਹ ਵਧਣਾ ਹੀ ਨਹੀਂ, ਕਿਉਂਕਿ ਸ਼ੂਗਰ ਸਵੇਰ ਦੇ ਖਾਣੇ ਤੋਂ ਜ਼ਿਆਦਾ ਵੱਧਦਾ। ਇਸੇ ਕਰਕੇ ਤੁਸੀਂ ਇਹ ਕਹਿ ਲਓ ਵੀ ਸਵੇਰ ਦੀ ਖੁਰਾਕ ਵੀ ਇਨਸਾਨ ਦੀ ਜ਼ਿਆਦਾ ਹੁੰਦੀ ਹੈ ਤੇ ਸਵੇਰ ਨੂੰ ਸ਼ੂਗਰ ਲੈਵਲ ਵੀ ਜਿਹੜਾ ਜ਼ਿਆਦਾ ਅੱਪ ਜਾਂਦਾ ਉਹ। ਠੀਕ ਹੈ, ਆਪਾਂ ਨੇ ਜੌਂ, ਜਵਾਰ, ਅਲਸੀ ਜਾਂ ਤੁਸੀਂ ਕੋਧਰਾ, ਜ਼ਿਆਦਾ ਅਨਾਜ ਨਹੀਂ ਪਾਉਣੇ। ਕਈ ਵਾਰੀ ਆਪਾਂ ਅੱਠ ਦਸ ਅਨਾਜ ਇਕੱਠੇ ਕਰ ਲੈਂਦੇ ਹਾਂ ਮਲਟੀਗ੍ਰੇਨ, ਉਹ ਜ਼ਿਆਦਾ ਗਲਤ ਹੋ ਜਾਂਦਾ। ਪਰ ਰੋਟੀ ਇੱਕ ਧਿਆਨ ਰੱਖਣਾ ਵੀ ਰੋਟੀ ਤੁਸੀਂ ਬਾਸੀ ਹੀ ਲੈਣੀ ਹੈ ਤੇ ਇਹ ਤੁਸੀਂ ਖਾਣੀ ਕਿਹਦੇ ਨਾਲ ਹੈ? ਪੁਦੀਨੇ ਦੀ ਚਟਣੀ ਦੇ ਨਾਲ। ਤੁਹਾਡੇ ਲੀਵਰ ਦੀ ਪਾਚਨ ਸ਼ਕਤੀ ਹੈ ਜਿਹੜੀ ਉਹ ਭਰਪੂਰ ਕਰ ਦੇਣੀ ਆ ਪੂਰੀ। ਉਹਦੇ ਨਾਲ ਜਿਹੜਾ ਤੁਹਾਡਾ ਗਲੂਕੋਜ਼ ਲੈਵਲ ਹੋਰ ਜ਼ਿਆਦਾ ਡਾਊਨ ਆਊਗਾ ਤੇ ਤੁਹਾਨੂੰ ਇਹ ਅਨਾਜ ਖਾ ਕੇ ਜਿਹੜੀ ਪਚਣ ਦੇ ਵਿੱਚ ਦਿੱਕਤ ਜਿਹੜੇ ਬੰਦੇ ਨੂੰ ਆਉਂਦੀ ਆ ਉਹ ਨਹੀਂ ਆਊਗੀ। ਤੇ ਸਭ ਤੋਂ ਵੱਡਾ ਇਹਦਾ ਫਾਇਦਾ ਸ਼ੂਗਰ ਵਾਲਿਆਂ ਵਾਸਤੇ, ਦੂਜਾ ਨੰਬਰ ਜਿਨ੍ਹਾਂ ਨੂੰ ਲੀਵਰ ਦੀ ਸਮੱਸਿਆ ਰਹਿੰਦੀ ਹੈ, ਤੀਜਾ ਨੰਬਰ ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ, ਚੌਥਾ ਨੰਬਰ ਜਿਨ੍ਹਾਂ ਦੇ ਗੈਸ ਬਹੁਤ ਬਣਦੀ ਹੈ, ਪੇਟ ਫੁੱਲਿਆ ਅਫਾਰਾ ਰਹਿੰਦਾ ਜਾਂ ਬਾਰ-ਬਾਰ ਲੈਟਰਿਨ ਜਾਣਾ ਪੈਂਦਾ। ਇੱਕ ਚੀਜ਼ ਇੰਨਾ ਜ਼ਿਆਦਾ ਫਾਇਦਾ ਕਰਦੀ ਹੈ, ਪਰ ਜਿਹੜੇ ਬੰਦੇ ਨੂੰ ਸ਼ੂਗਰ ਹੈ ਉਹ ਤੁਸੀਂ ਕਹਿ ਲਓ ਵੀ ਹਰ ਪੱਖੋਂ ਆਪਣੇ ਸਰੀਰ ਤੋਂ ਕਮਜ਼ੋਰ ਹੋ ਜਾਂਦਾ। ਜੇ ਤੁਸੀਂ ਇਦਾਂ ਕਰੋਗੇ, ਸਿਰਫ ਘਰ ਬਹਿ ਕੇ ਫ੍ਰੀ ਨਾਲ ਦੀ ਚੀਜ਼ ਹੈ ਇੱਕ, ਰਾਤ ਨੂੰ ਤੁਸੀਂ ਸਵੇਰੇ ਉੱਠ ਕੇ ਵੀ ਖੇਚਲਾ ਨਹੀਂ ਕਰਨੀ ਹੈ, ਰਾਤ ਨੂੰ ਰੋਟੀ ਬਣਾਉਣੀ ਹੈ ਤੇ ਸਵੇਰੇ ਉੱਠ ਕੇ ਪੁਦੀਨੇ ਦੀ ਚਟਨੀ ਨਾਲ ਚੱਬ ਜਾਣੀ ਹੈ ਤੇ ਆਪਣਾ ਸ਼ੂਗਰ ਦਿਨਾਂ 'ਚ ਠੀਕ ਕਰ ਲੈਣਾ। ਇਹ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਸਹੀ ਤੁਸੀਂ ਆਪਣਾ ਸ਼ੂਗਰ ਚੈੱਕ ਕਰ ਸਕਦੇ ਹੋ ਵੀ ਤੁਸੀਂ ਕੱਲ ਤੁਹਾਡਾ ਸ਼ੂਗਰ ਕੀ ਸੀਗਾ, ਅੱਜ ਇਹ ਰੋਟੀ ਖਾਣ ਦੇ ਨਾਲ ਅੱਧੇ ਘੰਟੇ ਬਾਅਦ ਤੁਹਾਡਾ ਸ਼ੂਗਰ ਕੀ ਕਹਿੰਦਾ, ਪਹਿਲੇ ਦਿਨ ਤੋਂ ਹੀ ਪਤਾ ਲੱਗ ਜੂਗਾ ਜੀ। ਜਿੱਦਾਂ ਤੁਸੀਂ ਆਪਣੇ ਸਰੀਰ ਨੂੰ ਖੁਰਾਕ ਦਓਗੇ, ਗਲੂਕੋਜ਼ ਲੈਵਲ ਅਪ ਡਾਊਨ ਉਸ ਹਿਸਾਬ ਨਾਲ ਜਾਣਾ ਹੈ। ਤੁਸੀਂ ਪਹਿਲੇ ਦਿਨ ਸਿਰਫ ਅੱਧੇ ਘੰਟੇ ਬਾਅਦ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਸ਼ੂਗਰ ਕੱਲ ਨਾਲੋਂ ਅੱਜ ਕਿੱਥੇ ਚਲੇ ਗਿਆ। ਇਸ ਚੀਜ਼ ਦੇ ਨਾਲ, ਇਸੇ ਵਿਧੀ ਦੇ ਨਾਲ ਮੈਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਦੱਸ ਚੁੱਕਿਆ ਔਰ ਹਜ਼ਾਰਾਂ ਮਰੀਜ਼ਾਂ ਨੇ ਆਪਣੀ ਸ਼ੂਗਰ ਜਿਹੜੀ ਆ ਕੰਟਰੋਲ ਵੀ ਕਰ ਲਈ। ਜਿਹੜੇ ਲੋਕ ਚੰਗੀ ਤਰ੍ਹਾਂ ਸਮਝਦੇ ਨੇ ਤਾਂ ਉਹ ਆਪਣੇ ਸਰੀਰ ਨੂੰ ਜ਼ਰੂਰ ਜਿਹੜਾ ਸਵਾਰ ਲੈਂਦੇ ਨੇ, ਬਿਮਾਰੀਆਂ ਤੋਂ ਦੂਰ ਹੋ ਜਾਂਦੇ ਨੇ, ਆਪਣੇ ਸਰੀਰ ਦੀ ਰੱਖਿਆ ਕਰ ਲੈਂਦੇ ਨੇ ਸਿਰਫ ਸਮਝ ਕੇ ਹੀ। ਬਸ ਥੋੜੀ ਜੀ ਇਹ ਗੱਲ ਆ ਵੀ ਸਮਝਦਾਰੀ ਦੀ ਜਿਹੜੀ ਜ਼ਰੂਰਤ ਸਾਨੂੰ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ। ਦੇਖੋ, ਜਿਨ੍ਹਾਂ ਦਾ ਸ਼ੂਗਰ ਬਹੁਤ ਦਸ ਸਾਲ ਪੰਦਰਾਂ ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ, ਗੋਲੀਆਂ ਖਾਂਦਿਆਂ ਨੂੰ, ਡਾਕਟਰ ਨੇ ਇੱਕ ਗੋਲੀ ਤੋਂ ਲਾ ਕੇ ਚਾਰ ਗੋਲੀਆਂ ਤੇ ਲੈ ਆਂਦੇ, ਉਹਨਾਂ ਦਾ ਵੀ ਅਸੀਂ ਚਾਰ ਤੋਂ ਛੇ ਮਹੀਨੇ ਦੇ ਵਿੱਚ ਜਿਹੜਾ ਸ਼ੂਗਰ ਦੀਆਂ ਗੋਲੀਆਂ ਵੀ ਤੇ ਆਪਣੀ ਦਵਾਈ ਵੀ ਜਿਹੜੀ ਬਿਲਕੁਲ ਬੰਦ ਕਰ ਦਿੰਦੇ ਹਾਂ, ਬਿਲਕੁਲ ਸਟੇਬਲ ਕਰ ਦਿੰਦੇ ਹਾਂ। ਪਰ ਬੰਦੇ ਨੂੰ ਥੋੜ੍ਹਾ ਜਿਹਾ ਆਪਣੀ ਖੁਰਾਕ ਤੇ ਤੇ ਆਪਣੇ ਸਰੀਰ ਪ੍ਰਤੀ ਸੁਚੇਤ ਹੋਣ ਦੀ ਜਿਹੜੀ ਬਹੁਤ ਜ਼ਰੂਰਤ ਹੁੰਦੀ ਹੈ। ਸਾਡਾ ਮਿਲਣ ਦਾ ਟਾਈਮ ਹੈਗਾ ਜਿਹੜਾ ਉਹ ਵੀਰਵਾਰ ਔਰ ਐਤਵਾਰ ਛੱਡ ਕੇ ਉੱਚਾ ਪਿੰਡ ਸੰਘੋਲ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਤੇ ਹਰ ਐਤਵਾਰ ਨੂੰ ਲੁਧਿਆਣਾ ਦੁੱਗਰੀ ਦੇ ਵਿੱਚ ਤੁਸੀਂ ਫੋਨ ਕਰਕੇ ਇੱਕ ਦੋ ਦਿਨ ਪਹਿਲਾਂ ਆਪਣਾ ਟਾਈਮ ਲੈ ਕੇ ਫਿਰ ਸਾਨੂੰ ਜ਼ਰੂਰ ਮਿਲ ਸਕਦੇ ਆ।